ਕੈਮਰੇ ਤੇ ਫੁੱਟ ਫੁੱਟ ਰੋਂਦੀ ਲਾੜੀ ਜਿਸ ਦਾ ਕੀ ਵਿਆਹ ਹੋਣਾ ਸੀ ਤਿਆਰੀਆਂ ਹੋ ਚੁੱਕੀਆਂ ਸਨ ਪਰ ਐਨ ਮੌਕੇ ਤੇ ਅਜਿਹਾ ਕੰਮ ਹੁੰਦਾ ਜਿਸ ਦੇ ਨਾਲ ਵਿਆਹ ਦੀਆਂ ਖੁਸ਼ੀਆਂ ਗਮ ਦੇ ਵਿੱਚ ਬਦਲ ਜਾਂਦੀਆਂ ਨੇ ਲਾੜੀ ਤੇ ਲਾੜੀ ਦੀ ਮਾਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਲਾੜੀ ਆਪਣੇ ਸਜੇ ਸਵਰੇ ਹੱਥਾਂ ਦੇ ਵਿੱਚ ਚੂੜਾ ਪਾ ਕੇ ਬਰਾਤ ਦੀ ਉਡੀਕ ਕਰ ਰਹੀ ਸੀ ਪਰ ਲਾੜਾ ਮੰਡਪ ਤੱਕ ਨਹੀਂ ਪਹੁੰਚਿਆ। ਲਾੜੀ ਤੇ ਉਸਦੇ ਪਰਿਵਾਰਕ ਮੈਂਬਰ ਪੂਰਾ ਦਿਨ ਬਰਾਤ ਦੀ ਉਡੀਕ ਕਰਦੇ ਰਹੇ। ਜਦੋਂ ਬਰਾਤ ਦੀ ਆਉਣ ਦੀ ਉਮੀਦ ਨਾ ਰਹੀ ਤਾਂ ਪੀੜਤ ਲੜਕੀ ਤੇ ਉਸਦੇ ਮਾਪੇ ਥਾਣੇ ਇਨਸਾਫ ਦੇ ਲਈ ਪਹੁੰਚੇ ਨੇ। ਜਾਂਚ ਦੌਰਾਨ ਸਾਹਮਣੇ ਆਇਆ ਕਿ ਲਾੜੇ ਤੇ ਉਸਦੇ ਪਰਿਵਾਰ ਨੇ ਲਾੜੀ ਤੇ ਉਸਦੇ ਪਰਿਵਾਰ ਨੂੰ ਠੱਗਣ ਦੇ ਲਈ ਵਿਆਦੀ ਸਾਜ਼ਿਸ਼ ਰਚੀ ਸੀ। ਲਾੜੇ ਨੇ ਪਹਿਲਾਂ ਹੀ ਕਿਸੇ ਹੋਰ ਲੜਕੀ ਨਾਲ ਪੇਪਰ ਮੈਰਿਜ ਕਰਵਾਈ ਹੋਈ ਸੀ। ਪਰਿਵਾਰ ਤੇ ਵਿਚੋਲਣ ਨੇ ਗੱਲ ਗੁਪਤ ਰੱਖੀ ਤੇ ਲਾੜੀ ਵਾਲਿਆਂ ਤੋਂ ਵਿਆਹ ਦੀਆਂ ਤਿਆਰੀਆਂ ਕਰਵਾਉਂਦੇ ਰਹੇ। ਤੇ ਉੱਥੇ ਹੀ ਦੱਸ ਦਈਏ ਕਿ ਹੁਣ ਇਹ ਮਾਮਲਾ ਥਾਣੇ ਪਹੁੰਚਿਆ ਤੇ ਵਿਆਹ ਦੇ ਸੁਪਨੇ ਸਜਾਈ ਬੈਠੀ ਲਾੜੀ ਹੁਣ ਥਾਣੇ ਦੇ ਵਿੱਚ ਆਪਣਾ ਦੁੱਖੜਾ ਸੁਣਾ ਰਹੀ ਹੈ ਰੋਂਦੀ ਲਾੜੀ ਦਾ ਇਹ ਕਹਿਣਾ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ ਜੇਕਰ ਮੇਰੇ ਪਰਿਵਾਰ ਦਾ ਨਾ ਕੁਝ ਵੀ ਹੁੰਦਾ ਤਾਂ ਇਸ ਦਾ ਜ਼ਿੰਮੇਵਾਰ ਲਾੜਾ ਤੇ ਉਸ ਦੇ ਪਰਿਵਾਰਿਕ ਮੈਂਬਰ ਤੇ ਵਿਛੋੜਣ ਹੋਣਗੇ ਪੀੜਤ ਲੜਕੀ ਤੇ ਉਸ ਦੇ ਮਾਪਿਆਂ ਨੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਲਾੜੇ ਉਸ ਦੇ ਪਰਿਵਾਰ ਤੇ ਵਿਛੋੜਣ ਦੇ ਖਿਲਾਫ ਸਖਤ ਕਾਰਵਾਈ ਹੋਵੇ ਤਾਂ ਜੋ ਹੋਰ ਕਿਸੇ ਮਾਸੂਮ ਲੜਕੀ ਦੇ ਨਾਲ ਜਿਹੱਤ ਧੋਖਾ ਨਾ ਹੋਵੇ ਠੀਕ ਹੈ ਮੈਂ ਸੁਸਾਇਡ ਕਰਨਾ ਮੇਰੀ ਸੁਸਾਇਡ ਦੇ ਜ਼ਿੰਮੇਵਾਰ ਅਮਰਜੀਤ ਬਚੋਲਣ ਵਿੱਕੀ ਕੰਡਾ ਠੀਕ ਹੈ ਬਾਦਰ ਸਾਹਿਬ ਦਾ ਨਾਮ ਕੀ ਹੈ ਹੰਸਰਾਇ ਖੰਡਾ ਬੋਲਣਾ ਹੈ ਤਿਆਰੀਆਂ ਸੀ ਮਠਾਈ ਵਗੈਰਾ ਲੈਣ ਦੀ ਫੁੱਲ ਤਿਆਰੀਆਂ ਸੀ ਸਾਡੀਆਂ ਫੁੱਲ ਤਿਆਰੀਆਂ ਸੀ ਅਸੀਂ ਤਾਂ ਬਰਾਤ ਨੂੰ ਠੀਕ ਤੇਰੇ 4 ਵਜੇ ਤੱਕ ਠੀਕ ਤੇਰੇ ਘਟੋ ਘਟ ਦੋ ਚਾਰ ਫੋਨ ਲਾ ਲਾ ਕਿਸੇ ਪੁੱਛੀਏ ਕਿਸੇ ਆਈ ਨਹੀਂ ਅਸੀਂ ਉਹਨੇ ਅਸੀਂ ਉਹਨੇ ਸਾਨੂੰ ਸਾਰੀ ਦੀੜੀ ਉਹਨਾਂ ਨੂੰ ਲਾਰੇ ਚ ਰੱਖਿਆ ਨਹੀਂ ਗੂੰਗ ਰਿਹਾ ਕਸਰ ਤੋਂ ਤੱਕ ਪੀਸ ਤੋਂ ਉਪਰ ਇਹ ਦੱਸਦਾ ਮੈਂ ਲੋਕੀ ਦਿਲਾਂ ਦੱਸਦਾ ਮੈਂ ਬੰਮੀ ਹਾਲ ਤਾਂ ਸਟਰੋਂਗ ਹੋ ਜਾ ਮਾੜਾ ਯਾਰ ਉਹਨੂੰ ਕਿਵੇਂ ਦੱਸ ਦਵਾਂਗੇ ਭਰਾਵਾ ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇਖ ਦੇਖਿਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ ਅੱਜ ਬਰਾਤ ਆਉਣੀ ਸੀ ਸਾਰੀ ਢੜੀ ਡਿੱਗਦੇ ਰਹੇ ਉਹ ਨਹੀਂ ਆਈ ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਪਰ ਚੋਲੇ ਨੂੰ ਵੀ ਆਏ ਨਹੀਂ ਬਰਾਤ ਲੈ ਕੇ ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰ ਲਈ ਵੀ ਤੁਸੀਂ ਇੱਧਰ ਆ ਜਾਓ ਅਸੀਂ ਉਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾ ਨਹੀਂ ਕਰਨੀਆਂ ਤੇ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾ ਕਿਉਂ ਨਹੀਂ ਕਰਨੀਆਂ ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ ਪੇਪਰ ਪੇਪਰ ਮੈਰਿਜ ਹੋਈ ਆ ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਉਹ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਸੀ ਵਿਚੋਲੇ ਨੇ ਸਾਨੂੰ ਕੁਝ ਨਹੀਂ ਦੱਸਿਆ ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜੀ ਦਾ ਮੁੰਡਾ ਬਾਗੇਪੁਰ ਦਾ ਕੀ ਕੰਮ ਕੀ ਕਰਦੇ ਆ ਸੁਨਿਆਰੀ ਦੀ ਦੁਕਾਨ ਸੁਣ ਕੀ ਨਾਮ ਆਉਂਦਾ ਰਣਦੀਪ ਕੰਡਾ ਜੇ ਗੱਲ ਕਰੀਏ ਤਾਂ ਵਿਚੋਲੇ ਨੇ ਉਹ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ ਵਿਚੋਲੇ ਨੇ ਤੁਹਾਨੂੰ ਕੁਝ ਕੁਝ ਨਹੀਂ ਦੱਸਿਆ ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ ਅਸੀਂ ਉਧਰ ਗਏ ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅਸੀਂ ਲੋਕਲ ਮੋਗੀ ਰੱਖਿਆ ਸੀ ਮਾਸੀ ਘਰ ਰੱਖਿਆ ਸੀਗਾ ਕਿਉਂਕਿ ਸਾਡੇ ਚ ਇੰਨੀ ਗੰਜائش ਨਹੀਂ ਵੀ ਅਸੀਂ ਕੁਝ ਜ਼ਿਆਦਾ ਕਰੀਏ ਕਰਕੇ ਅਸੀਂ ਮਾਸੀ ਘਰ ਹੀ ਰੱਖਿਆ ਸੀ ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਉਹ ਆਏ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਅਸੀਂ ਪੇਪਰ ਮੈਰਿਜ ਕੀਆ ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਮਰਚੋ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ ਨਹੀਂ ਅੱਜ ਫੋਨ ਕੀਤਾ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਸਾਡੀ ਸਿਰਫ ਵਿਚੋਲਣ ਨਾਲ ਗੱਲ ਹੋਈ ਤੇ ਸਾਨੂੰ ਉਧਰ ਸੱਦਿਆ ਗਿਆ ਉਸ ਤੋਂ ਬਾਅਦ ਜਵਾਬ ਦਿੱਤਾ ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ ਉੱਥੇ ਬੈਠੇ ਸੀ ਮੁੰਡੇ ਹਾਂਜੀ ਬੈਠੇ ਹੋਏ ਸੀ ਕੀ ਕਿਹਾ ਕੀ ਕਿਹਾ ਉਹਨਾਂ ਨੇ ਤੁਹਾਨੂੰ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ ਉਹ ਕਹਿੰਦੇ ਵੀ ਤੁਸੀਂ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ ਸਾਨੂੰ ਦੱਸੋ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ ਕਹਿੰਦੇ ਵੀ ਸਾਡੀ ਮਾਈਂਡ ਚ ਸਕਿਪ ਹੋ ਗਿਆ ਥੋੜੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਝ ਵੀ ਹੁਣ ਕੀ ਮੰਗ ਕੀ ਕਰਦੇ ਆ ਮੈਂ ਇਹ ਮੰਗ ਕਰਦੀ ਆ ਵੀ ਮੁੰਡਾ ਖੁਦ ਆਵੇ ਜਿੱਦਾਂ ਅਸੀਂ ਕਹਿੰਨੇ ਆ ਮੇਰੇ ਲਾਵਾ ਫੇਰੇ ਹੋਣ ਤੇ ਮੈਂ ਉੱਥੇ ਵਿਆਹ ਕਰਾਉਣਾ ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ ਸਾਰੇ ਮੋਗਿਆਂ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ ਠੀਕ ਹੈ ਜੀ ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ ਸਾਨੂੰ ਬਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਾਂਗੇ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਜਿਹੜੀ ਵੇਟ ਕਰਦੇ ਰਹੇ 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ ਉਹ ਕਹਿੰਦੇ ਵੀ ਤੁਸੀਂ ਇੱਧਰ ਮੜਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜੀ ਗੱਲ ਕਰਨੀ ਕੁੜੀ ਨਾਲ ਅਸੀਂ ਉੱਥੇ ਗਏ ਆ ਅਸੀਂ ਜਦੋਂ ਉੱਥੇ ਗਏ ਆ ਅਸੀਂ ਕਿਹਾ ਵੀ ਇਦਾਂ ਕਰਕੇ ਵੀ ਤੁਸੀਂ ਆਏ ਨਹੀਂ ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ ਤੁਹਾਨੂੰ ਉਚੋਲਿਆਂ ਨੇ ਦੱਸਿਆ ਨਹੀਂ ਮੈਂ ਕਿਹਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਇਦਾਂ ਹੀ ਤੋੜ ਦੋ ਜਦੋਂ ਉਹਦੀ ਬੋਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਮਾ ਫੇਰੇ ਕਰਾ ਦਾਂਗੇ ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬਿਆਸਬਾਜੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਦਾ ਉਹ ਬਾਗੇਪ੍ਰਾਨ ਦੇ ਰਹਿੰਦਾ ਕੀ ਨਾਮ ਕੀ ਆ ਉਸ ਦਾ ਉਹਦਾ ਰਣਦੀਪ ਖੰਡਾ ਕੀ ਕੰਮ ਕੀ ਕਰਦੇ ਨੇ ਸਨਿਆਰੇ ਦਾ ਕੰਮ ਕਰਦਾ ਸਗਣ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਉਹ ਸੰਡੇ ਵਾਲੇ ਦਿਨ ਸਾਡੀ ਸਵੇਰ ਮੇਰੇ ਨਾਲ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ ਸਿਰਫ ਕਹਿੰਦੇ ਸੀ ਦੇਖਣਾ ਹੀ ਆ ਅਸੀਂ ਕੁੜੀ ਨੂੰ ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ ਅਸੀਂ ਚਲੇ ਗਏ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ ਅਸੀਂ ਬੋਤ ਕਿਹਾ ਵੀ ਮੇਰਾ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਰ ਤੇ ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ ਉਹਨਾਂ ਦਾ ਜਿਹੜਾ ਮਤਲਬ ਕਿ ਹਸਬੰਡਾ ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂਗਾ ਵੀ ਅਸੀਂ ਰੋਕਾ ਕਰਨਾ ਨਹੀਂਗਾ ਅਸੀਂ ਟਾਈਮ ਲੈਣਾ ਵਾ ਕਹਿੰਦੇ ਕੋਈ ਗੱਲ ਨਹੀਂ ਆਪਾਂ ਸ਼ਗਨ ਨਹੀਂ ਪਾਣਾ ਵਾ ਅਸੀਂ ਸ਼ਗਨ ਪਾ ਦਿੱਤਾ ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ ਸਾਡੇ ਕੋਲ ਟੈਂਸਰ ਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ ਇੰਨੀ ਕਿ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ ਇਹ ਸਾਡੇ ਨਾਲ ਨਹੀਂ ਮੇਰੀ ਤਨਾ ਧੋਖੜੀ ਕੀਤੀ ਕੁੱਦ ਵਿੱਚ ਉਹਨਾਂ ਨੇ ਕੀਤੀ ਸਾਨੂੰ ਨਹੀਂ ਸੀ ਪਤਾ ਅਸੀਂ ਫਿਰ ਵੀ ਸ਼ਾਂਤ ਅਸੀਂ ਕਿ ਕੋਈ ਗੱਲ ਨਹੀਂ ਅਸੀਂ 2 ਦਿਨ ਦਾ ਟਾਈਮ ਲਈ ਤਾਂ ਸਾਨੂੰ 2 ਦਿਨ ਦਾ ਟਾਈਮ ਵੀ ਨਹੀਂ ਦਿੱਤਾ ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ ਅਸੀਂ ਕਹਾਂ ਚਲੋ ਕੋਈ ਗੱਲ ਨਹੀਂ ਅਸੀਂ ਬੁੱਧਵਾਰ ਨੂੰ ਕੁੜੀ ਤੋਰ ਦਾਂਗੇ ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ ਉਹ ਰਾਤ ਲੈ ਕੇ ਬਿਲਕੁਲ ਨਹੀਂ ਆਈ ਫਿਰ ਆਏ ਵੀ ਆ ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨਮੈਨ ਵੀ ਸੀਗਾ ਐਡੀ ਵੱਡੀ ਦਾ ਫਲ ਮਤਲਬ ਕਿ ਚੱਕੀ ਫੇਰਦਾ ਵੀ ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ ਇੱਕ 1% ਸਾਡੀ ਕੋਈ ਗੱਲ ਬਾਤ ਉਹਨਾਂ ਨੇ ਸੁਣੀ ਨਹੀਂ ਨੀ ਜੀ ਚੱਪ ਕਰਕੇ ਗੱਡੀ ਲੈ ਕੇ ਉਹ ਸਵਾਦ ਜਿਹੜਾ ਬਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ ਉਹ ਆਪਣਾ ਬੰਦ ਫਾਟ ਕੇ ਬੇਦੀ ਨਗਰ ਦਾ ਰਹਿਣ ਵਾਲਾ ਕੀ ਨਾਮ ਹੈ ਉਹਦਾ ਉਹ ਚੋਲੇ ਦਾ ਹੈਗਾ ਵਾ ਅਮਰਜੀਤ ਅਮਰਜੀਤ ਨਾਮ ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ ਕਿਉਂ ਕੀ ਸਾਨੂੰ ਦੱਸਿਆ ਹੀ ਨਹੀਂਗਾ ਸਾਡੀ ਸੁਣਵਾਈ ਨਹੀਂ ਕੀਤੀ ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਿਰਫ ਅੱਜ ਪਤਾ ਲੱਗਿਆ ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ ਅਸੀਂ ਗੱਲ ਕਰਨੀ ਕੁੜੀ ਨਾਲ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ ਅਸੀਂ ਗਏ ਆ ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਾਲੇ ਫੇਰੇ ਨਹੀਂ ਕਰਨੇ ਸਾਡੇ ਨਾਲ ਕੁੜੀ ਇਦਾਂ ਹੀ ਤੋੜ ਦੋ ਸਾਡੀ ਉਧਰ ਜਦੋਂ ਡਿਵੋਰਸ ਹੋ ਗਿਆ ਉਸ ਤੋਂ ਬਾਅਦ ਅਸੀਂ ਕੁੜੀ ਨਾਲ ਆਵਾਂ ਫੇਰੇ ਕਰਾਂਗੇ ਉਸ ਤੋਂ ਪਹਿਲਾਂ ਨਹੀਂ ਕਰਾਂਗੇ ਅੱਜ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀ ਹਾਂਜੀ ਘਰੇ ਰੱਖਿਆ ਸੀ ਮੇਰੀ ਭੈਣ ਦੇ ਘਰੇ ਕਿ ਅਸੀਂ ਮੈਂ ਗਰੀਬ ਆ ਮੈਂ ਕਿਰਾਏ ਤੇ ਰਹਿਨੀ ਆ ਬੰਦਾ ਮੇਰਾ ਸਿਰ ਤੇ ਨਹੀਂ ਮੁੰਡਾ ਮੇਰਾ ਦਿਹਾੜੀਆਂ ਕਰਦਾ ਸਾਰਿਆਂ ਨੇ ਨਾਲ ਮਿਲ ਕੇ ਕੀਤਾ ਵੇਟ ਕੀਤੀ ਸਾਰੀ ਦਿਹਾੜੀ ਵੇਟ ਕੀਤੀ ਕਿਸੇ ਦਾ ਕੋਈ ਫੋਨ ਨਹੀਂ ਰੈਗੂਲਰ ਮੈਂ ਫੋਨ ਲਾਇਆ ਦੋ ਨਹੀਂ ਤਿੰਨ ਨਹੀਂ ਚਾਰ ਫੋਨ ਆਏ ਤੁਸੀਂ ਆਏ ਨਹੀਂ ਹੁਣੋਂ ਦੇ ਹੁਣੋਂ ਦੇ ਕਰਦੇ ਕਰਦੇ ਸਾਰੀ ਦਿਹਾੜੀ ਲੰਘਾਤੀ ਆ ਕੇ ਅਸੀਂ 4 ਵਜੇ ਉਹਨਾਂ ਦੇ ਘਰੇ ਗਏ ਤੇ ਸਾਨੂੰ ਜਵਾਬ ਦਿੱਤਾ ਅੱਜ ਬਚੋਲੇ ਦੇ ਘਰੇ ਗਏ ਸੀ ਹਾਂਜੀ ਬਚੋਲੇ ਦੇ ਘਰੇ ਗਏ ਸੀ ਅਸੀਂ 4 ਵਜੇ ਬਚੋਲੇ ਘਰੇ ਗਏ ਸੀ ਤੇ ਵਿਚੋਲੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ ਬੈਠ ਕੇ ਤੁਹਾਡੇ ਨਾਲ ਜਾਂ ਉਹਨਾਂ ਨਾਲ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ ਉਹਨਾਂ ਨੇ ਸਾਡੀ ਗੱਲ ਹੀ ਨਹੀਂ ਸਿਰਫ ਉਹ ਮਤਲਬ ਕਿ ਜਿਹੜਾ ਆਪਣੀ ਕੁੜੀ ਦਾ ਸੋਹਰਾ ਸੀ ਕੀ ਕਹੇ ਉਹ ਕਹਿੰਦੇ ਤੁਸੀਂ ਕੁੜੀ ਇਦਾਂ ਹੀ ਤੋੜ ਦੋ ਅਸੀਂ ਇਹਨੇ ਕਿਹਾ ਸੀ ਇਦਾਂ ਕੁੜੀ ਨੂੰ ਕਿਵੇਂ ਤੋੜਦੀਏ ਉਹ ਕਹਿੰਦੇ ਨਹੀਂ ਵੀ ਸਾਡੀ ਉਧਰ ਦੀ ਬੋਝ ਨਹੀਂ ਹੋਇਆ ਹੈਗਾ ਅਸੀਂ ਕੀ ਨਾਮ ਉਹਦਾ ਇੱਦਾਂ ਹੀ ਲੈ ਕੇ ਜਾਣੀ ਆ ਨਹੀਂ ਲੈ ਕੇ ਜਾਣੀ ਅਸੀਂ ਕਿ ਅਸੀਂ ਇਦਾਂ ਤੋੜਨੀ ਨਹੀਂ ਉਹ ਕਹਿੰਦਾ ਤੁਹਾਡੀ ਮਰਜ਼ੀ ਜਿਵੇਂ ਤੁਹਾਡੇ ਦਿਲ ਕਰ ਤੁਸੀ ਉਵੇਂ ਕਰ ਲਓ ਪਹਿਲਾਂ ਜਿੱਥੇ ਵਿਆਹ ਹੋਇਆ ਸੀ ਮੁੰਡੇ ਦਾ ਕੋਟ ਮੈਰਿਜ ਹੋਈ ਸੀ ਉਹ ਪਤਾ ਤੁਹਾਨੂੰ ਕਿੱਥੇ ਨਹੀਂ ਬਿਲਕੁਲ ਨਹੀਂ ਸਾਨੂੰ ਖਬਰ ਹੀ ਨਹੀਂ ਸਾਨੂੰ 4 ਵਜੇ ਪਤਾ ਲੱਗਾ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਉਹ ਵੀ ਸਾਨੂੰ ਜਦੋਂ ਅਸੀਂ ਕਾਲ ਕੀਤਾ ਉਹਨਾਂ ਨੂੰ ਚਾਰਵੇਂ ਕਾਲ ਕੀਤਾ ਸਾਨੂੰ ਘਰੇ ਸੱਦਿਆ ਗਿਆ ਸਾਨੂੰ ਜਦੋਂ ਸੱਦਿਆ ਗਿਆ ਸੀ ਗੱਲ ਕੀਤੀ ਤੁਸੀਂ ਲਾਵਾ ਫੇਰੇ ਕਿਉਂ ਨਹੀਂ ਲੈਣੇ ਸਾਨੂੰ ਉਦੋਂ ਪਤਾ ਲੱਗਿਆ ਵੀ ਇਸ ਕਰਕੇ ਉਹ ਕਹਿੰਦੇ ਅਸੀਂ ਵਿਚੋਲਿਆਂ ਨੂੰ ਪਹਿਲਾਂ ਦੱਸਿਆ ਤੇ ਉਹ ਵਿਚੋਲਣ ਕਹਿੰਦੀ ਮੇਰੇ ਦਿਮਾਗ ਵਿੱਚ ਨਿਕਲ ਗਿਆ ਮੈਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਮੈਨੂੰ ਦੱਸਿਆ ਤੁਹਾਨੂੰ ਦੱਸਣਾ ਮੈਂ ਭੁੱਲੀ ਤੇ ਵਿੱਚ ਸਾਡਾ ਕੋਈ ਕਸੂਰ ਨਹੀਂ ਉਹਨਾਂ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ ਹੁਣ ਥਾਣੇ ਪਹੁੰਚੇ ਹਾਂ ਸ਼ਿਕਾਇਤ ਕਰਤੀ ਹੈ ਹਾਂਜੀ ਕੀ ਮੰਗ ਕੀ ਕਰਦੇ ਹਾਂ ਮੰਗ ਮੈਂ ਅਸੀਂ ਕੁੜੀ ਉੱਥੇ ਹੀ ਵਸੋਣੀ ਹੈ ਸਾਡੀ ਕੋਈ ਮੰਗ ਨਹੀਂ ਹੈਗੀ ਠੀਕ ਹੈ ਜੀ ਉੱਥੇ ਜਾਊਗੀ ਬਦਨਾਮੀ ਬਹੁਤ ਹੋਊਗੀ ਮੇਰੀ ਕੁੜੀ ਦੀ ਮੈਂ ਕਿਤੇ ਹੋਰ ਨਹੀਂ ਕਰਨਾ ਮੈਂ ਉੱਥੇ ਹੀ ਕਰਨਾ ਮੇਰੀ ਇਹੀ ਮੰਗਾ ਮੇਤੀ ਉੱਥੇ ਜਾਣੀ ਚਾਹੀਦੀ ਮੀਨੀ ਸਾਫ ਮੇਰੀ ਟੀ ਨੂੰ ਮਿਲਣਾ ਚਾਹੀਦਾ ਉੱਥੇ ਜਾਣੀ ਚਾਹੀਦੀ ਹੋਰ ਮੈਂ ਕਿਤੇ ਨਹੀਂ ਕਰਨਾ ਵੀਰੇ ਛੜਨਾ ਕੁੜੀ ਦਾ ਸੰਡੇ ਨੂੰ ਆਪਨੇ ਮੰਗਣੀ ਸੀ ਠੀਕ ਹੈ ਤੇ ਮੰਮੀ ਨੂੰ ਫੋਨ ਆਇਆ ਸੀ ਮੈਂ ਕਮ ਤੇ ਸੀਗਾ ਕਿ ਮਮਾ ਨੂੰ ਮੇਰੀ ਫੋਨ ਆਇਆਗਾ ਦੀਪਕ ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ ਆਪਾਂ ਸ਼ਗਨ ਪਹੁੰਚ ਠੀਕ ਹੈ ਜੀ ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਹੁੰਚ ਚਲੇ ਗਏ ਸੀ ਠੀਕ ਹੈ ਤੇ ਸ਼ਗਨ ਜੂਗ ਪਾਓ ਉਹਨਾਂ ਨੇ ਹੀ ਜ਼ਿਆਦਾ ਗੱਲ ਹਰਨ ਕੀਤੀ ਡਿਸਕਸ ਕੀਤੀ ਤੇ ਸਿਰਫ ਮੰਮੀ ਨੇ ਮੈਨੂੰ ਕਹਿੰਦੇ ਮੁੰਡਾ ਚੰਗਾ ਫੈਮਿਲੀ ਚੰਗੀ ਹੈ ਤੁਹਾਨੂੰ ਬਚੋਲਣੇ ਕੋਈ ਗਲਤੀ ਕੀਤੀ ਨਹੀਂ ਹਰਨ ਠੀਕ ਹੈ ਚਲੋ ਕਹਿੰਦੇ ਸ਼ਗਨ ਪਾ ਦੋ ਠੀਕ ਹੈ ਆਪਾਂ ਤਿੰਨ ਦਿਨਾਂ ਬਾਅਦ ਵਿਆਹ ਧਰ ਦਾਂਗੇ ਤੁਹਾਨੂੰ ਜਲਦੀ ਵਿਆਹ ਦੀ ਆ ਸਾਡੇ ਨਾਲ ਸਾਡੇ ਕੋਈ ਉਹਨਾਂ ਨੇ ਉਹਨਾਂ ਨੇ ਕਿਹਾ ਸੀਗੇ ਰਿਸ਼ਤੇਦਾਰਾਂ ਨੇ ਕਿਹਾ ਹੁਣ ਜਲਦੀ ਵਿਆਹ ਜੇ ਤਾਂ ਕਿ ਕੁੜੀ ਦਾ ਕੋਈ ਫੰਕਸ਼ਨ ਨਾ ਕਰੀ ਇਸ ਕਰਕੇ ਤੇ ਉਸ ਤੋਂ ਬਾਅਦ ਹੀ ਆਪਣੇ ਲੋ ਮਾੜਾ ਮੋਟਾ ਫੜ ਧੜ ਕੇ ਕਿਸੇ ਤੋਂ ਪੈਸੇ ਫੜ ਕੇ ਅਸੀਂ ਠੀਕ ਹੈ ਚਲੋ ਕੁੜੀ ਦਾ ਕਰ ਕਰਤਾ ਨਾ ਮੇਰੇ ਸਿਰ ਤੇ ਮੇਰਾ ਪਿਓ ਹੈਗਾ ਠੀਕ ਹੈ ਦਿਹਾੜੀਦਾਰ ਬੰਦਾ ਨਹੀਂ ਮੈਂ ਜੇ ਮੈਂ ਅੱਜ ਚਾਰ ਕੰਮ ਕਰੂੰਗਾ ਤਾਂ ਮੈਂ ਕੱਲ ਜਾ ਕੇ ਆਦੇ ਘਰ ਦੇ ਨੂੰ ਖਵਾਉਂਗਾ ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ ਸਾਰੇ ਸੁਪਨੇ ਚੂਰ ਹੋ ਗਏ ਆ ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ ਸਰ ਹੁਣ ਟੈਨਸ਼ਨ ਤਾਂ ਬਹੁਤ ਹੋਈ ਪਈ ਹੈ ਦੇਖੋ ਕੁੜੀ ਲਈ ਚਾ ਸੀਗੇ ਅੰਦਰੋਂ ਠੀਕ ਹੈ ਜਿਹੜੇ ਉਹਨੇ ਆਪਦੇ ਸੁਪਨੇ ਸੋਚੇ ਸੀਗੇ ਉਹ ਸੁਪਨੇ ਟੁੱਟ ਚੁੱਕੇ ਨੇਗੇ ਜਿਹੜੀ ਆਪਣੀ ਬਚੋਲਣ ਠੀਕ ਹੈ ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਦਾ ਲਕੋ ਰੱਖਿਆ ਜੋ ਹਨ ਨਹੀਂ ਪਤਾ ਸੀਗੇ ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਆ ਮੈਰਿਜ ਦਾ ਧਰਤਾ ਸਾਰਾ ਕੋਲ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ 10 ਵਜੇ ਬਰਾਤ ਲੈ ਕੇ ਆਉਂਦੇ ਪਏ ਨੇ ਫੜ ਤੋੜ ਕੇ ਕਿਸੇ ਤੋਂ ਮਤਲਬ ਮੇਰੇ ਫੈਮਲੀ ਨੇ ਪੂਰੀ ਹੈਲਪ ਕੀਤੀ ਮੈਂ ਬਾਹਰੋਂ ਕਰਜ ਤੇ ਪਹ ਪਹ ਚਕੇ ਅਸੀਂ ਪੂਰਾ ਸਾਰਾ ਕੋਲ ਪਿਆਰ ਕਰਤਾ ਤੇ ਸੁਬਾ ਦੀ 10 ਵਜੇ ਦੀ ਬਰਾਤ ਰੈਡੀ ਹੋ ਗਈ ਸਸ ਅਸੀਂ ਸੁਬਾ ਰੈਡੀ ਉੱਠੇ ਮੈਂ ਕਹਿੰਦਾ ਕੰਮਕਾਰ ਸਾਰਾ ਕੋਲ ਦੇਖੀਂ ਲਈ 10 ਦੇ 11 ਵਜੇ 11 ਦੇ 12 ਵਜੇ 1.5 ਵਜ ਗਈ ਅਸੀਂ ਫੋਨ ਤੇ ਵਿਚੋਲੇ ਲਾਈ ਜਾਈਏ ਫੋਨ ਆੜਾ ਫੋਨ ਨਾ ਚੱਕ ਅਨਸਰ ਕਰਨ ਕਦੀ ਅਸੀਂ ਮੁੰਡੇ ਵਾਲ ਨੂੰ ਫੋਨ ਲਾਈਏ ਮੁੰਡੇ ਵਾਲ ਕਦੀ ਕਾਲ ਨਾਲ ਸਰਕਰ ਪਹੁੰਚ ਕਿਸ ਤਰ੍ਹਾਂ ਜਾਣ ਸਾ ਮਿਲਿਆ ਕੋਈ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਕੁਝ ਵੀ ਨਹੀਂ ਮਿਲਿਆ ਸਾਨੂੰ ਜੀ ਮੰਗ ਕਰ ਸੰਤ ਇਨਸਾਫ ਚਾਹੀਦਾ ਕੋਈ ਮੇਰੀ ਭੈਣ ਨੂੰ ਕੱਲ ਕਰ ਕੋਈ ਕੁਝ ਹੁੰਦਾ ਜਾਂ ਮੇਰੀ ਮਾਂ ਨੂੰ ਕੁਝ ਹੁੰਦਾ ਵਾ ਇਹਦੇ ਜ਼ਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀ ਉਹਨਾਂ ਦੇ ਜਿਹੜੇ ਆਪਣੇ ਮੁੰਡੇ ਵਾਲੇ ਸੀ ਉਹਦਾ ਨਾਮ ਗੰਦੀਪ ਕੰਡਾ ਉਹਦਾ ਪੂਰੀ ਫੈਮਲੀ ਵਿੱਚ ਇਨਵੋਲ ਹੋਊਗੀ ਪਰ ਯਾ ਅੱਜ ਪਤਾ ਲੱਗਿਆ ਕਿ ਵਿਆਹ ਕਿ ਨਹੀਂ ਲਗੇ ਲੜਕੀ ਨੂੰ ਸਰ ਜਿਹੜੀ ਲੜਕੀ ਦਾ ਵਿਆਹ ਸੀ ਉਹ ਮੇਰੀ ਭਾਂਜੀ ਹੈ ਜੀ ਮੇਰੀ ਸਾਲੀ ਦੀ ਕੁੜੀ ਆ ਉਹਨਾਂ ਦਾ ਅਜ ਤੋਂ 3 ਦਿਨ ਪਹਿਲਾਂ ਮੁੰਡਾ ਵੇਖਣ ਗਏ ਸੀ ਤੇ ਐਸੀ ਕਿਹਾ ਵੀ ਛਕਣ ਬਾਅਦ ਚ ਲਾ ਦਾਂਗੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਛਕਣ ਲਾ ਲੈਨੇ ਆ ਵਿਆਹ ਦੀ ਤਰੀਕ ਆਪਾਂ ਇੱਕ ਦੋ ਦਿਨ ਤੱਕ ਰੱਖ ਲੈਨੇ ਜੀ ਉਹ ਕਹਿੰਦੇ ਅਸੀਂ ਛਕਣ ਲਾਤਾ ਜੀ ਉਸ ਟਾਈਮ ਮੈਂ ਮੌਜੂਦ ਨਹੀਂ ਸੀ ਮੈਂ ਬਾਹਰ ਗਿਆ ਸੀਗਾ ਮੈਂ ਮੇਰੀ ਘਰ ਵਾਲੀ ਤੇ ਮੇਰੇ ਸਾਲੀ ਤੇ ਉਹਨਾਂ ਦਾ ਮੁੰਡਾ ਉੱਥੇ ਮੌਜੂਦ ਸੀਗੇ ਜੀ ਵਿਚੋਲਣ ਦੇ ਘਰੇ ਤੇ ਵਿਚੋਲਣ ਵੀ ਉੱਥੇ ਮੌਜੂਦ ਦੇ ਹੋ ਗਏ ਕਹਿੰਦੇ ਕੋਈ ਗੱਲ ਨਹੀਂ ਛਗਣ ਤੋਂ ਹੀ ਪਾ ਲੋ ਇੱਕ ਵਾਰੀ ਬਾਕੀ ਗੱਲ ਆਪਾਂ ਬਾਅਦ ਚ ਕਰ ਲਾਂਗੇ ਛਗਣ ਪਉਣ ਤੋਂ ਬਾਅਦ ਜੀ ਇਹਨਾਂ ਨੇ 26 ਤਰੀਕ ਅੱਜ ਦੇ ਦਿਨ ਕਹਿੰਦੇ ਵੀ ਅਸੀਂ ਕੁੜੀ ਨੂੰ ਵਿਆਹਣ ਆ ਜਾਾਂਗੇ ਠੀਕ ਹੈ ਜੀ ਅੱਜ ਟਾਈਮ ਰੱਖਿਆ ਸੀ ਉਹਨਾਂ ਨੇ ਜੀ 10 ਵਜੇ 10 ਵਜੇ ਦਾ 10 ਤੋਂ 11 ਵਜੇ ਤੱਕ ਟਾਈਮ ਰੱਖਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਫੋਨ ਲਾਇਆ ਵੀ ਅਜੇ ਤੱਕ ਆਏ ਨਹੀਂ ਵਿਚੋਲਣ ਨੂੰ ਬਾਰ-ਬਾਰ ਫੋਨ ਲਾਇਆ ਵੀ ਅਜੇ ਤੱਕ ਉਹ ਆਏ ਨਹੀਂ ਉਹ ਕਹਿੰਦੇ ਵੀ ਆਦ ਨਹੀਂ ਭਾਈ ਰਸਤੇ ਬਾਚੂ ਵਿਚੋਲਨ ਦਾ ਫਿਰ ਫੋਨ ਆਇਆ ਵੀ ਤੁਸੀਂ ਆਜੋ ਕੋਈ ਗੱਲ ਕਰਨੀ ਕਰੇ ਅਸੀਂ ਕਿਹਾ ਵੀ ਦੱਸੋ ਹੁਣ ਕੀ ਗੱਲ ਕਰਨੀ ਹੈ ਵੀ ਤਾਂ ਉਹਨਾਂ ਦੀ ਵੇਟ ਕਰੀ ਜੰਨੇ ਆ ਉਹ ਕਹਿੰਦੇ ਤੁਸੀਂ ਆਜੋ ਕੋਈ ਦਿੱਕਤ ਨਹੀਂ ਇੱਥੇ ਬਹਿ ਕੇ ਗੱਲ ਕਰਦੇ ਆ ਜਦੋਂ ਅਸੀਂ ਪਚੋਲਨ ਦੇ ਘਰੇ ਗਏ ਤੇ ਉਹਨਾਂ ਦੇ ਘਰੇ ਮੁੰਡੇ ਵਾਲੇ ਬੈਠੇ ਸੀ ਮੁੰਡਾ ਆਪ ਖੁਦ ਸੀਗਾ ਤੇ ਉਹਦਾ ਪਿਓ ਤੇ ਉਹਦੀ ਮਾਂ ਸੀ ਨਾਲ ਇੱਕ ਨਾਮ ਨੂੰ ਬੰਦਾ ਸੀਗਾ ਜਿਹਦੇ ਅਸਲਾ ਵੀ ਸੀਗਾ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਅੱਜ ਵਿਆਹਣ ਵਾਸਤੇ ਲੜਕੀ ਨੂੰ ਆਉਣਾ ਸੀਗਾ ਤੇ ਤੁਸੀਂ ਇਹਨਾਂ ਲੇਟ ਕੱਤ ਹੋਗੇ ਉਹ ਕਹਿੰਦੇ ਜੀ ਤੁਹਾਨੂੰ ਨਾਲ ਗੱਲ ਕਰਨੀ ਸੀ ਕਿ ਸਾਡਾ ਜਿਹੜਾ ਮੁੰਡਾ ਵਾ ਉਹਦੀ ਪਹਿਲਾਂ ਪੇਪਰ ਮੈਰਿਜ ਹੋ ਚੁੱਕੀ ਆ ਤੇ ਉਹ ਲੜਕੀ ਨਾਲ ਜਿਹਨਾਂ ਪੇਪਰ ਮੈਰਿਜ ਹੋਈ ਸੀ ਉਹਦੇ ਨਾਲ ਡਿਵੋਰਸ ਚੱਲੀ ਜਾਂਦਾ ਵੀ ਅਸੀਂ ਤੁਹਾਨੂੰ ਲਾਵਾ ਵੇਰੇ ਨਹੀਂ ਦੇ ਸਕਦੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਉਹ ਕਹਿੰਦੇ ਅਸੀਂ ਵਿਚ ਉਹਨਾਂ ਨੂੰ ساری ਗੱਲ ਦੱਸਤੀ ਸੀਗੀ ਤੇ ਵਿਚੋਲੋਂ ਨੂੰ ਇਹ ਹੀ ਕਿਹਾ ਵੀ ਤੁਸੀਂ ਸਾਨੂੰ ਗੱਲ ਕਤੋਂ ਨਹੀਂ ਦੱਸੀ ਉਹ ਕਹਿੰਦੀ ਮੇਰੇ ਦਿਮਾਗ ਚੋਂ ਸਕਿੱਪ ਹੋ ਗਈ ਸੀ ਗੱਲ ਤੇ ਅਹੀ ਕਹ ਜੀ ਹੁਣ ਇਹਦਾ ਕੋਈ ਹੱਲ ਦੱਸੋ ਜੀ ਸਾਡੀ ਤਾਂ ਬੇਇਤੀ ਹੋ ਜੂਗੀ ਇਸ ਸਮਾਜ ਵਿੱਚ ਜਵਾਬ ਵੀ ਦੇਣਾ ਵਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਕੋਈ ਮਸਲੇ ਦਾ ਹੱਲ ਕਰਦੇ ਆ ਜਦੋਂ ਅਸੀਂ ਕਹ ਜੀ ਹੋਰ ਕੋਈ ਹੱਲ ਦੱਸੋ ਤੁਸੀਂ ਫਿਰ ਕਚੇਰੀ ਆ ਜਾਓ ਇਸਟਾਮਾ ਤੇ ਆਪਾਂ ਜਿਵੇਂ ਲੈ ਕੇ ਆ ਜਾਂਦਾ ਵਾ ਵੀ ਕੋਈ ਤਾਂ ਕੋਈ ਸਾਨੂੰ ਵੀ ਸਬੂਤ ਚਾਹੀਦਾ ਵੀ ਇਹੀ ਆਪਦੀ ਧੀ ਤੋੜ ਨੀ ਕਰੋ ਤੇ ਉਹ ਇਸ ਗੱਲ ਤੇ ਵੀ ਮੰਨੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਜੋ ਕੰਨਾ ਕਰ ਲਓ ਅਸੀਂ ਤਾਂ ਲਾਵਾਂ ਫਿਰ ਤੋਂ ਬਿਨਾ ਲੜਕੀ ਲੈ ਕੇ ਜਾਣੀ ਆ ਸਾਡੀ ਉੱਥੇ ਥੋੜੀ-ਮੋਟੀ ਬਹਿਸ-ਭਸਾਈ ਹੋਈ ਤੇ ਉਹ ਲੜਕੇ ਵਾਲੇ ਉੱਥੋਂ ਉੱਟ ਕੇ ਚਲੇ ਗਏ ਤੇ ਅਸੀਂ ਰਹਿਣ ਵਾਲਾ ਆ ਇਹ ਗੱਲ ਮੁੰਡਾ ਬਾਗੇ ਪਰਾਂਦਾ ਜੀ ਕੀ ਨਾਮ ਮੁੰਡੇ ਦਾ ਮੁੰਡੇ ਦਾ ਰਣਦੀਪ ਸਿੰਘ ਆ ਜੀ ਕੱਚਾ ਨਾ ਉਹਦਾ ਵਿੱਕੀ ਆ ਜੀ ਕੀ ਕੰਮ ਕੀ ਕਰਦਾ ਉਹਦੀ ਸੁਨਿਆਰੇ ਦੀ ਦੁਕਾਨ ਹੈ ਜੀ ਤੇ ਜਿਹੜਾ ਵਿਚੋਲਾ ਜੀ ਨੇ ਰਿਸ਼ਤਾ ਕਰਵਾਇਆ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਆ ਉਹਨਾਂ ਦਾ ਉਹਨਾਂ ਦਾ ਨਾਮ ਹੈ ਜੀ ਵਿਚੋਲਣ ਦਾ ਨਾਮ ਹੈਗਾ ਅਮਰਜੀਤ ਕੌਰ ਬੇਦੀਨਗਰ ਦੀ ਰਹਿਣ ਵਾਲੀ ਹੈ ਜੀ ਜਦੋਂ ਤੁਸੀਂ ਵਿਚੋਲਣ ਨਾਲ ਇਹ ਗੱਲ ਕੀਤੀ ਉਹਨੇ ਕੋਈ ਗੱਲ ਪਹਿਲਾਂ ਤੁਹਾਨੂੰ ਦੱਸੀ ਨਹੀਂ ਤੁਸੀਂ ਅੱਜ ਕਿਹਾ ਨਹੀਂ ਉਹਨੂੰ ਬਈ ਸਾਨੂੰ ਇਹ ਦੀ ਗੱਲ ਹੋਊਗੀ ਸਾਨੂੰ ਦੱਸਿਆ ਕਿਉਂ ਐਸੀ ਜੀ ਵਿਚੋਲਣ ਨੂੰ ਕਿਹਾ ਵੀ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ ਐਹੀ ਕੁੜੀ ਕਿਤੇ ਹੋਰ ਵਿਆਹ ਲੈਂ ਤੇ ਉਹ ਵੀ ਉਹਨਾਂ ਦੀ ਭਾਸ਼ਾ ਬੋਲਣ ਲੱਗ ਗਏ ਐ ਨਹੀਂ ਕੁਛ ਹੁੰਦਾਗਾ ਦੇਖ ਤੁਸੀਂ ਐਂ ਕੁੜੀ ਤੋੜ ਦੋ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਉਹ ਐ ਬਹਿਸ ਫਸਾਈ ਹੋਣ ਲੱਗ ਗਈ ਜੀ ਉੱਥੇ ਉਹ ਮੁੰਡੇ ਵਾਲੇ ਤੇ ਮੁੰਡੇ ਦਾ ਪਿਓ ਉੱਠ ਗਿਆ ਉੱਥੋਂ ਚਲੇ ਗਿਆ ਤੇ ਅਸੀਂ ਥਾਣੇ ਆ ਗਏ ਜੀ ਕਿੰਨਾ ਥਾਣੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਕੋਈ ਮਿਲੇ ਥਾਣੇ ਜੀ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਸਾਨੂੰ ਤਾਂ ਬਸ ਮੌਜੂਦਾ ਸੰਤਾ ਇਨਸਾਫ ਚਾਹੀਦਾ ਵਾ ਹੁਣ ਐਸਐਸਓ ਸਾਹਿਬ ਦੀ ਵੇਟ ਕਰਦੇ ਪਏ ਸੀ ਉਹ ਅਜੇ ਇੱਥੇ ਮੌਜੂਦਾ ਹੈ ਨਹੀਂ ਗਏ ਅਸੀਂ ਉਹਨਾਂ ਦੀ ਵੇਟ ਕਰਦੇ ਪਏ ਸੀ ਐਸਐਸਓ ਸਾਹਿਬ ਜਦੋਂ ਵੀ ਆਉਣਗੇ ਐਹੀ ਅੰਦਰ ਸਾਰੇ ਜਾਣੇ ਪ੍ਰੇਮਦੀਪੀ ਹੁਣ ਮੰਗਾਂਗੇ ਸਾਨੂੰ ਇਨਸਾਫ ਚਾਹੀਦਾ ਜੀ ਅੱਜ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਹਾਂਜੀ ਇਹ ਮੈਂ ਕੁੜੀ ਦਾ ਮਸਲਾ ਮੇਰੇ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਗਈ ਬਾਕੀ